ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਆਟੇ ਦੀਆਂ ਗੁੜ ਵਾਲੀਆਂ ਮੱਠੀਆਂ। ਇਹਦੇ ਵਾਸਤੇ ਆਪਾਂ ਨੂੰ ਸਮਾਨ ਕੀ ਕੀ ਚਾਹੀਦਾ ਉਹ ਤੁਹਾਨੂੰ ਦੱਸ ਦਿੰਨੇ ਆ। ਇਹਦੇ ਵਾਸਤੇ ਵੀ ਇੱਕ ਕੌਲਾ ਆਪਾਂ ਜਿਹੜਾ ਗੁੜ ਵਾਲਾ ਲਿਆ ਨਾ, ਇਹੀ ਆਪਾਂ ਦੋ ਕੌਲੇ ਆਟੇ ਦੇ ਲਈ, ਇੱਕ ਕੌਲਾ ਤਾਂ ਆਪਾਂ ਪਰਾਂਤ 'ਚ ਪਾਤਾ, ਇੱਕ ਆਹ ਵਾਲਾ, ਇਹਨੂੰ ਵੀ ਪਰਾਂਤ ਦੇ ਵਿੱਚ ਪਾ ਲਾਂਗੇ। ਜਿੰਨਾ ਆਪਾਂ ਆਟਾ ਲਿਆ ਸੀ, ਦੋ ਕੌਲੇ ਲਏ ਸੀ ਤੇ ਆਪਾਂ ਇੱਕ ਕੌਲਾ ਲਿਆ ਗੁੜ ਦਾ, ਇੱਕ ਕੌਲੇ ਤੋਂ ਥੋੜ੍ਹਾ ਜਿਹਾ ਉੱਤੇ ਆ ਵੀ ਭਰ ਕੇ ਲੈ ਲਿਆ। ਤੇ ਅੱਧੀ ਕੁ ਕੌਲੀ ਲਈ ਆਪਾਂ ਸੂਜੀ ਦੀ ਇਹਦੇ ਵਿੱਚ ਪਾਵਾਂਗੇ ਤੇ ਅੱਧੀ ਕੌਲੀ ਲਈ ਆਪਾਂ ਘਿਓ ਦੀ, ਇਹਦੀ ਆਪਾਂ ਇਹਦੇ ਵਿੱਚ ਮੋਣ ਪਾਵਾਂਗੇ। ਤੇ ਥੋੜ੍ਹੀ ਜਿਹੀ ਲਈ ਆਪਾਂ ਜਮੈਣ ਤੇ ਥੋੜ੍ਹਾ ਜਿਹਾ ਲਈਏ ਸੌਂਫ, ਇਹਦੇ ਪਾਵਾਂਗੇ ਆਪਾਂ। ਤੇ ਹੁਣ ਸਾਰਿਆਂ ਤੋਂ ਪਹਿਲਾਂ ਕੀ ਕਰਨਾ ਜੀ, ਤੁਸੀਂ ਗੁੜ ਭਿਉਣਾ। ਆਪਾਂ ਧਾਮੇ ਦੇ ਵਿੱਚ ਨਾ ਗੁੜ ਪਾ ਲੈਣਾ, ਪਾ ਦਿੱਤਾ ਗੁੜ। ਹੁਣ ਜਿਹੜਾ ਪਾਣੀ ਆ ਉਹ ਆਪਾਂ ਅੱਧਾ ਕੁ ਕੌਲਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਅੱਧਾ ਕੌਲਾ ਆਪਾਂ ਪਾ ਤਾ ਪਾਣੀ ਦਾ ਤੇ ਇਹਨੂੰ ਨਾ ਹੁਣ ਖੋਰ ਲਾਂਗੇ ਆਪਾਂ ਚੰਗੀ ਤਰ੍ਹਾਂ। ਜੇ ਤਾਂ ਭਿਉਂ ਕੇ ਰੱਖ ਦਾਂਗੇ ਅੱਧਾ ਘੰਟਾ, ਜੇ ਖੋਰ ਲਾਂਗੇ ਤੇ ਫਿਰ ਤੁਹਾਨੂੰ ਦੱਸਦੇ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਗੁੜ ਆਪਾਂ ਨਾ ਜੀ ਘੋਲ ਕੇ ਤੇ ਪੁਣ ਕੇ ਤੇ ਕੱਪ ਦੇ ਵਿੱਚ ਕੱਢ ਲਿਆ ਤੇ ਇਹ ਪਾਣੀ ਆਪਾਂ ਠੰਡਾ ਹੀ ਲਿਆ। ਗੁੜ ਪਹਿਲਾਂ ਭਿਉਂਤਾ ਸੀ ਅੱਧਾ ਘੰਟਾ ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆ ਦੋ ਕੌਲੇ ਲਏ ਆਟੇ ਦੇ ਤੇ ਇੱਕ ਪੂਰਾ ਭਰ ਕੇ ਲਿਆ ਸੀ ਗੁੜ ਦਾ ਜੀ। ਇਹ ਆਪਾਂ ਪਾ ਲਏ ਦੋਨੇ ਕੌਲੇ ਪਰਾਂਤ ਦੇ ਵਿੱਚ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਸੂਜੀ, ਅੱਧੀ ਕੌਲੀ ਪਾਵਾਂਗੇ ਸੂਜੀ ਦੀ। ਜਿਹੜੀ ਆਪਾਂ ਸੌਂਫ ਤੇ ਜਮੈਣ ਲਈ ਸੀ, ਇੱਕ ਚਮਚਾ ਸੌਂਫ ਦਾ ਸੀ, ਅੱਧਾ ਚਮਚਾ ਜਮੈਣ ਦਾ ਸੀ, ਦੋਨੇ ਚੀਜ਼ਾਂ ਪਾ ਦਾਂਗੇ। ਪਾ ਕੇ ਇਹਨਾਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਕਰ ਦਿੱਤੀਆਂ। ਹੁਣ ਆਪਾਂ ਜਿਹੜੀ ਅੱਧੀ ਕੌਲੀ ਲਈ ਸੀ ਘਿਓ ਦੀ, ਉਹ ਪਾ ਲਾਂਗੇ। ਘਿਓ ਦੀ ਥਾਂ ਤੇ ਤੁਸੀਂ ਰਿਫਾਇੰਡ ਵੀ ਪਾ ਸਕਦੇ ਹੋ, ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ, ਦੇਸੀ ਘਿਓ ਵੀ ਪਾ ਸਕਦੇ ਹੋ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਲ ਦਾਂਗੇ ਘਿਓ ਨੂੰ ਇਹਦੇ ਆਟੇ ਦੇ ਵਿੱਚ ਇਸ ਤਰ੍ਹਾਂ ਹੱਥਾਂ ਨਾਲ।
ਜਿੰਨਾ ਜ਼ਿਆਦਾ ਆਪਾਂ ਮਸਲਾਂਗੇ ਇਸ ਤਰ੍ਹਾਂ ਕਰਕੇ, ਘਿਓ ਆਪਣਾ ਛੇਤੀ ਮਿਕਸ ਹੋ ਜਾਊਗਾ ਆਟੇ ਦੇ ਵਿੱਚ। ਇਸ ਤਰ੍ਹਾਂ ਤੁਸੀਂ ਮੱਠੀਆਂ ਬਣਾਓਗੇ, ਬਹੁਤ ਵਧੀਆ ਬਣਦੀਆਂ ਜੀ। ਹੁਣ ਸਾਉਣ ਦਾ ਮਹੀਨਾ ਚੱਲ ਰਿਹਾ, ਹਰ ਇੱਕ ਘਰ ਦੇ ਵਿੱਚ ਮੱਠੀਆਂ ਸੰਧਾਰੇ ਵਾਸਤੇ ਬਣਦੀਆਂ ਹੀ ਬਣਦੀਆਂ ਜੀ। ਚੰਗੀ ਤਰ੍ਹਾਂ ਸਾਰੇ ਘਿਓ ਨੂੰ ਆਟੇ ਦੇ ਵਿੱਚ ਮਿਕਸ ਕਰ ਦਾਂਗੇ। ਆਹ ਦੇਖੋ ਜੀ, ਚੰਗੀ ਤਰ੍ਹਾਂ ਆਪਣਾ ਘਿਓ ਆਟੇ ਦੇ ਵਿੱਚ ਰਚ ਗਿਆ। ਇੱਥੋਂ ਪਤਾ ਲੱਗਦਾ ਜਦੋਂ ਤੁਸੀਂ ਐ ਮੁੱਠੀ ਭਰੋਗੇ ਵੀ ਮੁੱਠੀ ਬਣ ਜੂਗੀ। ਇਹ ਆਪਣੀ ਮੋਣ ਆਟੇ ਦੇ ਵਿੱਚ ਸਹੀ ਹੈ। ਹੁਣ ਆਪਾਂ ਪਾਵਾਂਗੇ ਗੁੜ ਵਾਲਾ ਪਾਣੀ। ਸਾਰਾ ਨਹੀਂ ਪਾਉਣਾ ਇੱਕ ਵਾਰੀ ਚ, ਹੌਲੀ ਹੌਲੀ ਕਰਕੇ ਪਾਵਾਂਗੇ। ਚੰਗੀ ਤਰ੍ਹਾਂ ਕਰਕੇ ਇਹਨੂੰ ਆਟੇ ਦੇ ਵਿੱਚ ਰਲਾ ਲੈਂਦੇ ਹਾਂ। ਇਹ ਆਟਾ ਜੀ ਥੋੜ੍ਹਾ ਜਿਹਾ ਸਖਤ ਹੀ ਹੁੰਦਾ, ਜ਼ਿਆਦਾ ਢਿੱਲਾ ਨਹੀਂ ਹੁੰਦਾ। ਇਸ ਤਰ੍ਹਾਂ ਹੁਣ ਚੰਗੀ ਤਰ੍ਹਾਂ ਆਪਾਂ ਆਟਾ ਇਕੱਠਾ ਕਰ ਲਈਏ। ਆਹ ਦੇਖੋ ਜੀ, ਸਾਰਾ ਆਟਾ ਆਪਾਂ ਇਕੱਠਾ ਕਰ ਲਿਆ। ਹੁਣ ਇਹਨੂੰ ਮੁੱਕੀ ਦੇ ਲਾਂਗੇ। ਤੁਸੀਂ ਮੱਠੀਆਂ ਬਣਾਉਣ ਵੇਲੇ ਨਾਪ ਸਹੀ ਰੱਖੋ, ਗੁੜ ਦੇ ਵਿੱਚ ਜ਼ਿਆਦਾ ਪਾਣੀ ਨਾ ਪਾਓ। ਜੇ ਆਪਣਾ ਇੱਕ ਕੌਲੀ ਗੁੜ ਦੀ ਹੈ ਤਾਂ ਅੱਧੀ ਕੌਲੀ ਪਾਣੀ ਦੀ ਪਾਓ। ਮਤਲਬ ਕਿ ਜੀ ਆਪਣਾ ਤਾਂ ਪਿੰਡਾਂ ਵਾਲਿਆਂ ਦਾ ਤਾਂ ਕੌਲਾ ਹੀ ਚੱਲਦਾ ਹੁੰਦਾ ਜੀ। ਇੱਕ ਕੌਲਾ ਗੁੜ ਦਾ ਸੀ ਤੇ ਵਿੱਚ ਆਪਾਂ ਅੱਧੇ ਅੱਧਾ ਕੌਲਾ ਪਾਇਆ ਸੀ ਪਾਣੀ ਦਾ। ਆਹ ਦੇਖੋ, ਨਾਪ ਸਹੀ ਹੈ ਜਮਾਂ, ਆਪਣਾ ਪਾਣੀ ਇੰਨਾ ਛਿੱਟਾ ਕੁ ਬਚਿਆ, ਜ਼ਿਆਦਾ ਨਹੀਂ ਬਚਿਆ।
ਚੰਗੀ ਤਰ੍ਹਾਂ ਇਹਨੂੰ ਮੁੱਕੀ ਦੇ ਲਾਂਗੇ ਆਟੇ ਨੂੰ। ਆਹ ਦੇਖੋ ਜੀ, ਆਟਾ ਆਪਣਾ ਗੁੱਝ ਗਿਆ। ਦੋ ਕੁ ਮਿੰਟਾਂ ਲਈ ਛੱਡ ਦਿੰਦੇ ਹਾਂ ਇਹਨੂੰ ਰੈਸਟ ਤੇ। ਓਨੇ ਆਪਾਂ ਕੜਾਹੀ ਵਗੈਰਾ ਤਿਆਰ ਕਰ ਲੈਂਦੇ ਹਾਂ। ਆਪਣੇ ਆਟੇ ਨੂੰ ਜੀ ਦਸ ਮਿੰਟ ਹੋ ਗਏ ਰੈਸਟ ਤੇ ਰੱਖੇ ਨੂੰ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਪੇੜਾ ਬਣਾ ਲਾਂਗੇ ਇਹਦਾ। ਇਹ ਆਟਾ ਥੋੜ੍ਹਾ ਜਿਹਾ ਕਰੜਾ ਹੁੰਦਾ, ਇੱਕ ਵਾਰੀ ਔਖਾ ਜਿਹਾ ਲੱਗਦਾ ਪੇੜਾ ਬਣਾਉਣਾ। ਤਰ੍ਹਾਂ ਮਾੜਾ ਜਿਹਾ ਚਕਲੇ ਤੇ ਘਿਓ ਤੇਲ ਲਾ ਲਾਂਗੇ, ਹੱਥਾਂ ਨੂੰ ਵੀ ਲਾ ਲਾਂਗੇ। ਇਸ ਤਰ੍ਹਾਂ ਇਹਨੂੰ ਵੇਲ ਲਾਂਗੇ। ਇਹਦੀ ਰੋਟੀ ਵੇਲਣੀ ਜਿਹੜੀ ਨਾ ਆਪਾਂ ਜ਼ਿਆਦਾ ਮੋਟੀ ਨਾ ਜ਼ਿਆਦਾ ਪਤਲੀ, ਵੀ ਰੋਟੀ ਨਾਲੋਂ ਤਾਂ ਮੋਟੀ ਵੇਲਾਂਗੇ। ਜਿੰਨੀ ਮੋਟੀ ਹੋਊ ਰੋਟੀ ਉਨੀਆਂ ਜ਼ਿਆਦਾ ਆਪਣੀਆਂ ਮੱਠੀਆਂ ਪੋਲੀਆਂ ਬਣਨਗੀਆਂ। ਇਸ ਤਰ੍ਹਾਂ ਨਾ ਰੋਟੀ ਆਪਾਂ ਵੇਲ ਲਈ। ਹੁਣ ਆਪਾਂ ਗਲਾਸੀ ਲਈ ਇੱਕ ਜੀ ਛੋਟੀ, ਇਹਦੇ ਨਾਲ ਆਪਾਂ ਕੱਢ ਲਾਂਗੇ ਇਸ ਤਰ੍ਹਾਂ ਮੱਠੀਆਂ। ਜੇ ਤੁਹਾਡੇ ਕੋਲ ਗਲਾਸੀ ਹੈ ਤਾਂ ਗਲਾਸੀ ਲੈ ਲਓ, ਨਹੀਂ ਤੁਸੀਂ ਕੋਈ ਢੱਕਣਾ ਵਗੈਰਾ ਉਹਦੇ ਨਾਲ ਵੀ ਕੱਢ ਸਕਦੇ ਹੋ। ਜਿੰਨੀਆਂ ਆਪਾਂ ਉਨੀਆਂ ਮੱਠੀਆਂ ਨਿਕਲਣਗੀਆਂ ਨਿਕਲੀਆਂ, ਫਾਲਤੂ ਆਟਾ ਹੋਊਗਾ ਜਿਹੜਾ ਆਪਾਂ ਉਹ ਚੱਕ ਦਾਂਗੇ, ਇਹਦਾ ਦੁਬਾਰੇ ਪੇੜਾ ਬਣਾ ਲਾਂਗੇ। ਇਹਨੂੰ ਹੁਣ ਟਰੇ ਦੇ ਵਿੱਚ ਰੱਖ ਲੈਂਦੇ ਹਾਂ ਇਸ ਤਰ੍ਹਾਂ।
ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੀਆਂ ਮੱਠੀਆਂ ਵੇਲ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਸਾਰੀਆਂ ਮੱਠੀਆਂ ਆਪਾਂ ਵੇਲ ਲਈਆਂ, ਕੁਛ ਵੇ ਗੋਲ ਵੇਲ ਲਈਆਂ, ਕੁਛ ਬਣਾ ਲਈਆਂ ਆਪਾਂ ਚੌਰਸ, ਇੱਧਰ ਵੀ ਗੋਲ, ਸਾਰੀਆਂ ਭਾਂਡਿਆਂ ਦੇ ਵਿੱਚ ਪਾ ਲਈਆਂ। ਹੁਣ ਆਪਾਂ ਗੈਸ ਤੇ ਕੜਾਹੀ ਰੱਖ ਦਿੱਤੀ ਤੇਲ ਗਰਮ ਹੋਣ ਨੂੰ। ਇਹ ਲੋਹੇ ਦੀ ਕੜਾਹੀ ਆ, ਇਹ ਆਪਾਂ ਮੱਠੀਆਂ ਵਗੈਰਾ ਬਣਾਉਣ ਵਾਸਤੇ, ਤਲੀਆਂ ਚੀਜ਼ਾਂ ਵਾਸਤੇ ਰੱਖਦੇ ਹੁੰਦੇ ਆ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਨੂੰ ਤਲਦੇ ਹਾਂ। ਹੁਣ ਆਪਾਂ ਨਾ ਇੱਕ ਮੱਠੀ ਪਾ ਕੇ ਤੇਲ ਵੇਖ ਲੈਂਦੇ ਹਾਂ ਇਹ ਆਪਣਾ ਗਰਮ ਹੋ ਗਿਆ, ਪੂਰਾ ਤੇਲ ਗਰਮ ਹੋ ਗਿਆ। ਜਦੋਂ ਬੁਲਬੁਲੇ ਹੀ ਉੱਠਣ ਲੱਗ ਜਾਣ, ਹੁਣ ਆਪਾਂ ਇੱਕ ਇੱਕ ਕਰਕੇ ਮੱਠੀਆਂ ਪਾਈ ਜਾਵਾਂਗੇ। ਜਿੰਨੀਆਂ ਕੁ ਪੈਣਗੀਆਂ ਇਸ ਤੇਲ ਦੇ ਵਿੱਚ ਉਨੀਆਂ ਕੁ ਪਾ ਦਾਂਗੇ। ਹੁਣ ਇਹਨਾਂ ਨੂੰ ਹਿਲਾ ਦਾਂਗੇ। ਮੱਠੀਆਂ ਜੀ ਆਪਣੀਆਂ ਬਣ ਕੇ ਤਿਆਰ ਆ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ।
ਮੱਠੀਆਂ ਆਪਣੀਆਂ ਬਣ ਗਈਆਂ, ਹੁਣ ਇਹਨੂੰ ਕੱਢ ਲੈਂਦੇ ਆਪਾਂ। ਹੁਣ ਇਹਦੇ ਵਿੱਚ ਹੋਰ ਪਾ ਦਿੰਨੇ ਆ। ਮੱਠੀਆਂ ਆਪਾਂ ਉਨੀਆਂ ਕੁ ਪਾਉਣੀਆਂ ਜਿੰਨੀਆਂ ਕੁ ਨਾ ਤੇਲ ਦੇ ਵਿੱਚ ਡੁੱਬ ਜਾਣ, ਕਿਉਂਕਿ ਜੇ ਜ਼ਿਆਦਾ ਆਪਾਂ ਪਾ ਦਾਂਗੇ, ਤੇਲ ਘੱਟ ਹੋਊਗਾ, ਮੱਠੀਆਂ ਜ਼ਿਆਦਾ ਪਾ ਦਾਂਗੇ, ਫਿਰ ਚੰਗੀ ਤਰ੍ਹਾਂ ਨਹੀਂ ਫਰਾਈ ਹੋਣੀਆਂ। ਇੱਕ ਇੱਕ ਕਰਕੇ ਪਾਉਣੀਆਂ, ਜੇ ਇਕੱਠੀਆਂ ਪਾ ਦਾਂਗੇ ਤਾਂ ਫਿਰ ਜੁੜ ਜੇ ਜੁੜ ਜਾਣਗੀਆਂ ਇੱਕ ਦੂਜੀ ਨਾਲ, ਚੰਗੀ ਤਰ੍ਹਾਂ ਪੱਕਦੀਆਂ ਨਹੀਂ। ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਹਿਲਾਵਾਂਗੇ, ਜ਼ਿਆਦਾ ਤੇਜ਼ ਨਹੀਂ ਹਿਲਾਉਣੀਆਂ। ਹੌਲੀ ਹੌਲੀ ਹਿਲਾ ਕੇ ਇਹਨਾਂ ਦੀ ਅਦਲਾ ਬਦਲੀ ਕਰ ਦਾਂਗੇ। ਹੇਠਾਂ ਵਾਲਾ ਪਾਸਾ ਉੱਪਰ ਕਰ ਦਾਂਗੇ, ਉੱਪਰ ਵਾਲਾ ਨੀਚੇ ਕਰ ਦਾਂਗੇ ਜੀ। ਇਹ ਵੀ ਬਸ ਪੱਕਣ ਵਾਲੀਆਂ ਹੀ ਆ ਹੁਣ। ਜਦੋਂ ਪੱਕ ਗਈਆਂ ਫਿਰ ਆਪਾਂ ਇਹਨਾਂ ਨੂੰ ਕੱਢ ਲਾਂਗੇ। ਹੁਣ ਪੱਕ ਗਈਆਂ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਥਾਲੀ ਦੇ ਵਿੱਚ ਨਾ ਆਪਾਂ ਪੇਪਰ ਵਿਛਾ ਲਿਆ ਸੀ। ਇਸ ਤਰ੍ਹਾਂ ਪੇਪਰ ਵਿਛਾ ਲਿਆ ਕਰੋ ਤੁਸੀਂ ਵੀ, ਜਿਹੜਾ ਐਕਸਟਰਾ ਤੇਲ ਹੁੰਦਾ ਨਾ ਉਹ ਫਿਰ ਥਾਲੀ ਦੇ ਵਿੱਚ ਆ ਪੇਪਰ ਦੇ ਵਿੱਚ ਲੱਗ ਜਾਂਦਾ ਜੀ, ਫਿਰ ਆਪਣੇ ਮੱਠੀਆਂ ਦੇ ਵਿੱਚ ਜ਼ਿਆਦਾ ਤੇਲ ਨਹੀਂ ਰਹਿੰਦਾ।
ਤੁਸੀਂ ਵੀ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਇਸ ਤਰ੍ਹਾਂ ਮੱਠੀਆਂ ਬਣਾ ਕੇ ਦੇਖਿਓ, ਬਹੁਤ ਵਧੀਆ ਬਣਨਗੀਆਂ। ਹੁਣ ਆਪਾਂ ਜਿਹੜੀਆਂ ਚੌਰਸ ਬਣਾਈਆਂ ਸੀ, ਉਹਨਾਂ ਨੂੰ ਫਰਾਈ ਕਰ ਲੈਂਦੇ ਹਾਂ। ਕੁਛ ਆਪਾਂ ਗੋਲ ਬਣਾ ਲਈਆਂ ਸੀ, ਕੁਛ ਚੌਰਸ ਬਣਾ ਲਈਆਂ ਸੀ। ਕਈ ਵਾਰੀ ਕਈ ਬੱਚੇ ਕਹਿ ਦਿੰਦੇ ਅਸੀਂ ਗੋਲ ਨਹੀਂ ਖਾਣੀ, ਚੌਰਸ ਮੱਠੀ ਖਾਣੀ ਆ। ਇਸ ਤਰ੍ਹਾਂ ਕਰਕੇ ਕਰਕੇ ਤੁਸੀਂ ਚੌਰਸ ਵੀ ਬਣਾ ਸਕਦੇ ਹੋ, ਗੋਲ ਵੀ ਬਣਾ ਸਕਦੇ ਹੋ, ਆਪਣੀ ਆਪਣੀ ਮਰਜ਼ੀ ਹੈ ਜੀ। ਤੇ ਇਹ ਚੌਰਸ ਵਾਲੀਆਂ ਆਪਾਂ ਹੁਣ ਫਰਾਈ ਕਰ ਲੈਂਦੇ ਆ। ਇਹ ਕਿਸੇ ਵੀ ਸ਼ੇਪ ਵਿੱਚ ਤੁਸੀਂ ਕਟਿੰਗ ਕਰ ਸਕਦੇ ਹੋ। ਜੇ ਗੋਲ ਬਣਾਉਣੀਆਂ ਤਾਂ ਗਲਾਸੀ ਨਾਲ ਕਟਿੰਗ ਕਰ ਲਿਓ, ਜੇ ਚੌਰਸ ਕੋਈ ਹੋਰ ਸ਼ੇਪ ਦੇਣੀ ਆ ਫਿਰ ਕਰਦ ਨਾਲ। ਇਸ ਤਰ੍ਹਾਂ ਇਹ ਵੀ ਆਪਾਂ ਫਰਾਈ ਕਰ ਹੋ ਗਈਆਂ ਜਦੋਂ ਕੱਢ ਲਾਂਗੇ, ਕੱਢ ਕੇ ਇੱਕ ਸਾਈਡ ਤੇ ਕਰ ਦਾਂਗੇ। ਫਿਰ ਤੁਹਾਨੂੰ ਜਦੋਂ ਸਾਰੀਆਂ ਆਪਾਂ ਬਣਾ ਲਈਆਂ, ਫਿਰ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੀਆਂ ਬਣਨਗੀਆਂ ਜੀ, ਲੱਗਣਗੀਆਂ ਆਪਣੀਆਂ ਮੱਠੀਆਂ ਤੁਹਾਨੂੰ। ਮੇਰੀ ਰੈਸਪੀ ਚੰਗੀ ਲੱਗਦੀ ਹੁੰਦੀ ਹੈ ਜੀ, ਕਮੈਂਟ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਜਿਸ ਤਰ੍ਹਾਂ ਤੁਸੀਂ ਦੂਸਰੇ ਚੈਨਲ ਨੂੰ ਪਿਆਰ ਦਿੱਤਾ ਜਸਪ੍ਰੀਤ ਪੰਜਾਬੀ ਬੁਟੀਕ ਵਾਲੇ ਨੂੰ, ਉਸ ਤਰ੍ਹਾਂ ਹੀ ਇਸੇ ਨੂੰ ਇਹਨੂੰ ਦਿਓ ਜੀ। ਨਵੀਆਂ ਨਵੀਆਂ ਰੈਸਪੀਆਂ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ। ਜੇ ਕੋਈ ਵੀ ਰੈਸਪੀ ਤੁਸੀਂ ਸਿੱਖਣੀ ਚਾਹੁੰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਉਹੀ ਬਣਾ ਕੇ ਦੱਸਾਂਗੇ ਜੀ। ਤੇ ਹੁਣ ਇਹ ਵੀ ਆਪਣੀਆਂ ਮੱਠੀਆਂ ਫਰਾਈ ਹੋ ਗਈਆਂ, ਕੱਢ ਲੈਂਦੇ ਹਾਂ ਬਾਹਰ ਇਹਨਾਂ ਨੂੰ ਵੀ। ਸਾਰੀਆਂ ਕੱਢ ਕੇ ਆਪਾਂ ਥਾਲੀ ਦੇ ਵਿੱਚ ਰੱਖ ਦਿੰਨੇ ਆ। ਇਸੇ ਤਰ੍ਹਾਂ ਹੀ ਸਾਰੀਆਂ ਮੱਠੀਆਂ ਫਰਾਈ ਕਰ ਲਾਂਗੇ।
ਆ ਦੇਖੋ ਜੀ, ਆਪਣੀਆਂ ਮੱਠੀਆਂ ਬਣ ਕੇ ਤਿਆਰ ਹੋ ਗਈਆਂ। ਸਾਰੀਆਂ ਮੱਠੀਆਂ ਆਪਾਂ ਫਰਾਈ ਕਰ ਲਈਆਂ ਇਸ ਤਰ੍ਹਾਂ। ਆਹ ਹੈਗੀਆਂ ਜੀ ਚੌਰਸ, ਦੋ ਕੁ ਵਿੱਚ ਇਸ ਤਰ੍ਹਾਂ ਮੈਂ ਤਿੰਨ ਚੁੰਡੀਆਂ ਹੀ ਕਰਤੀਆਂ, ਕਿਉਂਕਿ ਕੋਈ ਬੱਚਾ ਕਹਿ ਦਿੰਦੇ ਆ ਵੀ ਚੌਰਸ ਖਾਣੀ ਆ ਕਈ ਵਾਰੀ, ਤੇ ਕੋਈ ਕਹਿ ਦਿੰਦਾ ਗੋਲ ਖਾਣੀ ਆ। ਇਸ ਤਰ੍ਹਾਂ ਆਪਾਂ ਆਹ ਵਾਲੀਆਂ ਗੋਲ ਬਣ ਗਈਆਂ। ਦੇਖ ਕੇ ਦੱਸਿਓ ਤੁਸੀਂ ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ। ਇਹ ਆਪਾਂ ਹੁਣ ਪੰਦਰਾਂ ਵੀਹ ਦਿਨਾਂ ਵਾਸਤੇ ਸਟੋਰ ਕਰਕੇ ਰੱਖ ਸਕਦੇ ਹਾਂ ਡੱਬੇ ਦੇ ਵਿੱਚ ਬੰਦ ਕਰਕੇ, ਜਦੋਂ ਮਰਜ਼ੀ ਹੈ ਤੁਸੀਂ ਚਾਹ ਨਾਲ ਖਾ ਸਕਦੇ ਹੋ। ਆ ਦੇਖੋ ਜੀ, ਇਸ ਤਰ੍ਹਾਂ ਦੀਆਂ ਬਣੀਆਂ, ਬਹੁਤ ਹੀ ਵਧੀਆ ਆਪਣੀਆਂ ਮੱਠੀਆਂ ਬਣ ਕੇ ਤਿਆਰ ਹੋ ਗਈਆਂ, ਥੋੜ੍ਹੇ ਜਿਹੇ ਸਮਾਨ ਨਾਲ, ਥੋੜ੍ਹੇ ਜਿਹੇ ਟਾਈਮ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ ਦੇ ਵਿੱਚ ਚੀਜ਼ ਬਣਾ ਸਕਦੇ ਹੋ। ਮੇਰੀ ਰੈਸਪੀ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਦੀਆਂ ਆਪਾਂ ਨਵੀਆਂ ਨਵੀਆਂ ਰੈਸਪੀਆਂ ਰੋਜ਼ ਲੈ ਕੇ ਆਉਂਦੇ ਰਵਾਂਗੇ। ਜੇ ਕੋਈ ਵੀ ਰੈਸਪੀ ਤੁਹਾਨੂੰ ਚਾਹੀਦੀ ਹੋਈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਉਹੀ ਆਪਾਂ ਬਣਾ ਕੇ ਦੱਸਾਂਗੇ ਕਿਸ ਤਰ੍ਹਾਂ ਬਣਦੀ ਹੈ। ਠੀਕ ਹੈ ਜੀ, ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।